ਲਾ ਰਿਹਾ ਬਾਈ ਹੁਣ, ਕਿਉਂਕਿ ਟਰੈਕਟਰ ਕੋਈ ਗੇੜਾ ਨਹੀਂ ਲਾ ਰਿਹਾ ਸਿਰਫ। ਬਾਈ ਆ ਮੁਕਾਬਲਾ ਖੇਡੂਗਾ 735 ਸਵਰਾਜ, ਪੁਰਾਣੇ ਮਾਡਲਾਂ 'ਚ ਬਾਈ ਨੇ ਪੂਰੇ ਚਿੱਬ ਕੱਢੇ ਪਿਆ, ਮੋਡੀਫਾਈ ਕਰਾਈ ਫਿਰਦਾ। ਤੇ ਦੇਖਦੇ ਆ ਕੀ ਕਰੂਗਾ ਗੱਲਬਾਤ। ਟਰਬੋ ਟਰਬੋ ਸਾਰੀਆਂ ਪਾਈਪਾਂ ਪੂਪਾਂ ਪੂਰੀ। ਦੇਖ ਅੱਗ ਨਿਕਲਦੀ ਬਾਈ ਸਲੈਂਸਰ ਚੋਂ। ਗਿਆ, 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 ਗਿਆ ਝੋਟਾ।
ਭਾਈ ਮੈਕ ਬੰਦ ਕਰ ਦਿਓ ਜੀ, ਟਰਾਲੀ ਵਾਲਾ ਵੀਰਾ ਜੀ।
ਦੂਸਰਾ ਟਰੈਕ ਸਤਨਾਮ ਸਿੰਘ ਘਰਨਾਟ 2 ਨੰਬਰ ਤੇ, ਉਹ ਵੀ ਗਰਾਊਂਡ 'ਚ ਪਹੁੰਚੇ। ਤੀਸਰਾ ਜਾਨ ਸਿੰਘ।
ਦੋ ਗੇੜੇ ਲੱਗਣੇ ਆ।
ਹਾਂਜੀ ਦੋਸਤੋ, ਪਿੰਡ ਉੱਭੇ ਪਹੁੰਚੇ ਅੱਜ ਟਰਾਲੀ ਖਿੱਚ ਮੁਕਾਬਲੇ ਤੇ, ਤੁਹਾਨੂੰ ਦਿਖਾਵਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਪਹਿਲਾ ਗੇੜਾ ਜਿਹੜਾ ਲੱਗ ਚੁੱਕਿਆ ਟਰੈਕਟਰ ਦਾ, ਤੁਹਾਨੂੰ ਦਿਖਾਉਣੇ ਆ, ਦੋ ਗੇੜੇ ਲੱਗਣਗੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਨਾਲ। ਪਹਿਲਾ ਮੁਕਾਬਲਾ ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਦੇ ਵਿੱਚ।
ਇਸ ਏਰੀਏ ਦਾ ਗਵਾਂਢੀ ਪਿੰਡ ਆ ਤੇ ਸੋਨਾਲੀਕਾ ਨੇ ਵੀਰੋ, ਕਹਿੰਦੇ ਪੰਜਾਬ ਦੇ ਹੁਸ਼ਿਆਰਪੁਰ ਦੇ ਮਸਿਆਲੇ ਪਿੰਡ ਵਿੱਚ।
ਉਹ ਵੀ ਟਰੈਕਟਰ ਐਂਟਰ ਹੋਵੇ ਤਾਂ ਉਹਦੀ ਹੁਕਮ ਨੂੰ ਮਿੰਤੀ ਕਰਵਾ ਕੇ ਉਹ ਵੀ ਗਰਾਊਂਡ 'ਚ ਪਹੁੰਚੇ।
ਭਾਈ ਮੈਕ ਬੰਦ ਕਰ ਲਿਆ ਕਰੋ ਜੀ, ਟਰਾਲੀ ਵਾਲੇ ਵੀਰ। ਅੱਗੇ ਨੂੰ ਕਰਕੇ ਪਿੱਛੇ ਨੂੰ ਕਰ ਲਓ, ਅੱਗੇ ਨੂੰ ਕਰਕੇ ਪਿੱਛੇ ਨੂੰ ਕਰ ਲਓ।
ਆ ਗਿਆ ਜੀ, ਹੁਣ ਦੂਜਾ ਗੇੜਾ ਲੱਗਣਾ, ਅਜੇ ਪਹਿਲਾ ਗੇੜਾ ਲੱਗਿਆ। ਦੇਖੋ ਕੀ ਬਣਦਾ, ਬੁੱਕਦਾ ਹੀ ਆਉਂਦਾ ਟਰੈਕਟਰ ਸੋਨਾਲੀਕਾ ਬਾਈ। ਦੇਖੋ ਬਾਈ, ਹੁਣ ਕਹੂ ਟਾਪ ਗੇਅਰ ਦਾ। ਦੇਖੋ ਬਾਈ, ਟਾਪ ਲਾਤਾ ਬਾਈ ਨੇ, ਟਾਪ ਜਾਂਦਾ ਬੁੱਕਦਾ ਬਾਈ।
ਸ਼ਾਬਾਸ਼, ਸ਼ਾਬਾਸ਼। ਉਹ ਕਹਿੰਦੇ ਸੋਨਾਲੀਕਾ, ਸੋਨਾਲੀਕਾ।
ਦੇਖੋ ਬਾਈ, ਇਕੱਠ ਲੋਕਾਂ ਦਾ, ਬੁੱਕਦਾ ਜਾਂਦਾ ਬਾਈ।
ਖੇਡ ਦੇ ਮੈਦਾਨ ਵਿੱਚ ਕਹਿੰਦੇ ਪ੍ਰਦਰਸ਼ਨ ਵਧੀਆ।
ਕਰ ਰਿਹਾ ਉਹ ਕਹਿੰਦੇ।
ਆ ਗਿਆ ਬਾਈ, ਆ ਗਿਆ। ਲਾਸਟ ਗੇੜਾ, ਦੂਜਾ ਗੇੜਾ, ਦੇਖੋ ਕਿੰਨਾ ਟਾਈਮ ਕੱਢਦਾ। ਬਹੁਤ ਸੋਹਣਾ ਬਾਈ ਟਰੈਕਟਰ ਤੁਰਿਆ ਪਹਿਲਾ ਗੇੜਾ।
ਇਹਦਾ ਟਾਈਮ ਆ ਜੀ 3 ਮਿੰਟ 29 ਸੈਕਿੰਡ 13 ਮਾਈਕਰੋ।
3 ਮਿੰਟ 29 ਸੈਕਿੰਡ ਚ ਆਇਆ ਜੀ, 29 ਸੈਕਿੰਡ।
ਇਹ ਲਾਟ ਟੁੱਟਣੀ ਜਾਣੀ ਆ।
ਦੂਜਾ ਟਰੈਕਟਰ ਹੈ ਜੀ
ਪਿੱਛੇ ਕਰ ਲਿਓ, ਪਿੱਛੇ ਕਰ ਲਿਓ।
ਜ਼ਾਲਮ ਸੋਨਾਲੀਕਾ 60 ਦਾ। ਦੇਖਦੇ ਹਾਂ ਕੀ ਬਣਦਾ।
ਨਹੀਂ ਨਹੀਂ, ਕੋਈ ਨਾ, ਪਿੱਛੇ ਕਰਨ ਦੇ ਉਹਨੂੰ। ਗੱਗੀ ਸੰਗਤਪੁਰਾ ਵੀਰੇ, ਗੱਗੀ ਸੰਗਤਪੁਰਾ ਆ ਗਿਆ ਜੀ, ਗੱਗੀ ਸੰਗਤਪੁਰਾ। ਅਮਰੀਕ 3630 ਤੇ ਗੱਗੀ ਸੰਗਤਪੁਰਾ ਮੰਗਲ 735 ਇਹ ਟਰੈਕਟਰ ਪਹੁੰਚਣ ਬਾਈ ਜਲਦੀ ਤੋਂ ਜਲਦੀ। ਮੰਗਲ ਤਾਂ ਆਇਆ ਹੋਇਆ ਹੈ।
ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ।
ਠੀਕ ਆ ਵੀਰੇ, ਠੀਕ ਹੈ। ਗੱਗੀ ਧਨੇਰਾ ਸੋਨਾਲੀਕਾ 60 ਆ ਵੀ। ਹਾਂ, ਇਹਨਾਂ ਨੂੰ ਬੁਲਾਓ ਬਾਈ, ਜ਼ਾਲਮ ਸੋਨਾਲੀਕਾ 60।
ਖਿੱਚਤਾ ਬਾਈ ਜ਼ਾਲਮ ਵਾਲਿਆਂ ਨੇ, ਦੇਖੋ ਕਿੰਨਾ ਟਾਈਮ ਲੈ ਕੇ ਆਉਂਦਾ।
ਇਹ ਸਾਰੇ ਸਾਰੇ ਲੈ ਲੈਂਦੇ। ਆਹ ਦੇਖੋ ਜ਼ਾਲਮਾ ਗੱਡੀ ਵਧੀਆ।
ਜਾਂਦਾ ਬਾਈ ਕਾਰ ਵਾਂਗੂ ਜਾਂਦਾ, ਕਾਰ ਵਾਂਗੂ।
ਬੱਲੇ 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 ਜੱਗਾ ਜੀ, ਅਗਲੇ ਨੂੰ ਸੱਦਣਾ ਕਿਹੜਾ, ਅਗਲੇ ਨੂੰ ਸੱਦਣਾ ਕਿਹੜਾ ਆ?
ਦੇਖੋ ਬਾਈ ਛਾਲਾਂ ਮਾਰਦਾ ਜਾਂਦਾ,
3630 ਗਰਾਊਂਡ ਦੇ ਵਿੱਚ ਰਹਿਣਾ ਚਾਹੀਦਾ ਵੀਰੇ। ਆ ਗਿਆ, ਆ ਖੜਾ ਗੱਗੀ ਸੰਗਤਪੁਰਾ ਸੋਨਾਲੀਕਾ, ਗੱਗੀ ਸੰਗਤਪੁਰਾ ਸੋਨਾਲੀਕਾ ਉਹ ਆਵੇ। ਆ ਦੇਖੋ ਸਾਹਮਣੇ ਕਹਿੰਦੇ ਮੇਰੇ ਵੀਰੋ, ਅਮਰੀਕ 3630 ਗਰਾਊਂਡ ਦੇ ਵਿੱਚ ਆਵੇ, ਅਮਰੀਕ 3630। ਆਹ ਗਰਾਊਂਡ ਦੇ ਵਿੱਚ ਸੋਨਾਲੀਕਾ, ਸੋਨਾਲੀਕਾ ਮੇਰੇ ਵੀਰੋ। ਇਹ ਕਹਿੰਦੇ ਜ਼ਾਲਮ ਆਉਂਦਾ, ਇਹਦੇ ਨਾਲ ਕਿਹੜਾ ਵੀਰ ਆਇਆ?
ਬਹੁਤ ਵਧੀਆ ਤੁਰਦਾ ਬਾਈ।
ਇੱਕ ਵਾਰੀ ਟਰਾਲੀ ਦੇ ਕੋਲ ਆਵੇ। ਇਹਦੇ ਨਾਲ ਕੌਣ ਤੇ ਮੁੰਡਾ ਜਾ ਕੇ ਬਾਪੂ ਨੂੰ ਕਹਿੰਦਾ, ਬਾਪੂ ਕਹਿੰਦਾ, ਮੁੰਡਾ ਕੀ ਕਹਿੰਦਾ ਮੇਰੇ ਵੀਰੋ ਕਿ 25/11 ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ।
ਦੇਖਦੇ ਆ ਕੀ ਟਾਈਮ ਲਾਊ ਬਾਈ। ਆ ਗਿਆ, ਆ ਗਿਆ, ਆ ਗਿਆ। ਇੱਕ ਗੇੜਾ ਹੋਰ ਲੱਗੂਗਾ ਹਜੇ। ਆ ਪਹਿਲਾ ਗੇੜਾ, ਦੂਜੇ ਗੇੜੇ ਦੇਖੋ ਤੁਸੀਂ ਭੱਜਦਾ। ਤਕਨੀਕੀ ਪ੍ਰੋਬਲਮ ਆ ਗਈ ਬਾਈ, ਕੁਛ ਟੁੱਟ ਗਿਆ ਟਰੈਕਟਰ ਦਾ। ਤੁਰ ਬਹੁਤ ਵਧੀਆ ਰਿਹਾ ਸੀ ਬਾਈ, ਪੂਰਾ ਤਕੜਾ ਟਰੈਕਟਰ ਆ ਜ਼ਾਲਮ ਵਾਲਿਆਂ ਦਾ ਬਾਈ। ਦੇਖੋ ਦੁਬਾਰੇ ਮੌਕਾ ਦੇਣਗੇ ਕਿ ਨਾ। ਕੁਛ ਟੁੱਟ ਗਿਆ ਬਾਈ ਟਰੈਕਟਰ ਦਾ, ਤੁਰਿਆ ਵਧੀਆ ਹੁੰਦਾ ਸੀ।
ਕੀ ਹੋ ਗਿਆ, ਹੋ ਗਿਆ ਕੀ ਇਹਨੂੰ? ਆਹ ਆ ਗਈ ਸਾਹਮਣੇ ਫੇਰ ਜੇਸੀਬੀ ਕਹਿੰਦੇ ਨੇ ਇਹਨੂੰ, ਇਹਦਾ ਪੀਲਾ ਹੀ ਰੰਗ ਪ੍ਰਸਿੱਧ ਆ।
ਦੇਖੋ ਜੇਸੀਬੀ ਨਾਲ ਕੱਢਣਗੇ ਬਾਈ ਬਾਹਰ ਹੁਣ, ਜੇਸੀਬੀ ਨਾਲ,
ਆ ਕਾਲਾ ਕੰਮ ਅਗਲਾ ਜੀ ਖਾਲੀ ਹੱਥ।
ਜੇਸੀਬੀ ਨਾਲ ਕੱਢਦੇ ਬਾਹਰ ਯਾਰ। ਬਸ ਟੁੱਟ ਗਿਆ, ਗੇਅਰ ਫਸ ਗਿਆ ਬਾਈ ਟਰੈਕਟਰ ਦਾ। ਚਲੋ ਦੁਬਾਰੇ ਦੇਣਗੇ ਮੌਕਾ ਇੱਕ ਵਾਰੀ।
ਜ਼ਾਲਮ ਸੋਨਾਲੀਕਾ 60। ਕੇਰਾਂ ਦਾ ਬਾਈ ਲੋਕਾਂ ਨੇ ਭੰਗੜਾ ਪਵਾਤਾ ਸੀ। ਚਲੋ ਕੋਈ ਗੱਲ ਨਹੀਂ। ਚੱਲਦਾ ਬਾਈ ਨਿਊ ਹਾਲੈਂਡ 3630 ਆ ਬਾਈ।
ਲੱਖ ਦਾ ਪਿੰਡਾ ਸਕੇ 36 ਦੀ ਆਉਂਦਾ ਉਹ ਗੱਭਰੂਆ, ਉਹ 36 ਦੀ ਆਉਂਦਾ ਮੇਰੇ ਵੀਰ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਧੀਰ ਸਾਹਿਬ ਬਾਜੀ ਪੋਜੀਸ਼ਨ ਵਾਲਿਆਂ ਦਾ 36 30 ਖੇਡ ਮੈਦਾਨ ਦੇ ਵਿੱਚ ਐ ਕਿ ਫਿਰ ਆਉਂਦਾ ਹੋਇਆ ਮੈਦਾਨ ਦੇ ਵਿੱਚ ਜ਼ੋਰ ਲੱਗਿਆ ਹੋਇਆ। ਅਗਲਾ ਮੈਚ ਕਿਹੜਾ ਜੀ ਫਿਰ?
3730 ਆ ਬਾਈ ਨਿਊ ਹਾਲੈਂਡ। ਦੇਖੋ ਕੀ ਬਣਦਾ। ਫਿਲਹਾਲ ਤਾਂ ਵਧੀਆ ਤੁਰਿਆ ਜਾਂਦਾ।
ਸੰਗਤ ਮੇਰਾ ਸੋਨਾਲੀਕਾ ਬੇਨਤੀ ਆ ਲੱਕੀ ਢੇਵਾ ਸੋਨਾਲੀਕਾ 60 ਇਹ ਵੀ ਆ ਜਾਵੇ।
ਦੋ ਸਲੈਂਸਰ ਲੱਗਿਆ।
ਇਹ ਬੇਨਤੀ ਆ ਭਰਾਵਾਂ ਨੂੰ ਬਾਈ, ਸਾਊਂਡ ਵਾਲੇ ਵੀਰ ਨੂੰ ਬੇਨਤੀ ਆ, ਗੁਰੂ ਘਰ ਲਾ ਦੇਵੇ। ਸਾਥ ਦੇ ਭਾਪੇ ਦੀ ਕਮੇਟੀ ਵਾਲੇ ਕਾਪੀ ਦੇ ਫੌਜੀ ਵਾਲੇ ਵੀਰ ਕੋਲੇ ਆਹ ਕਹਿੰਦੇ ਟਰੈਕਟਰ ਦਾ ਚਾਰ ਤੋਂ ਆਇਆ ਪਿਆ ਓਏ।
ਬਣ ਗਈ ਬਾਈ, ਬਣ ਗਈ ਸਪੀਡ।
ਓਏ ਟਰਾਲੀ ਕੈੜੀ ਆ, ਟਰਾਲੀ ਕਹਿੰਦੇ ਮਰਦਾਂ ਦਾ ਰੁੱਖ, ਮਰਦਾਂ ਦਾ ਸੁਭਾਅ ਟਰੈਕਟਰ ਨੇ ਟੱਪ ਟਕਾ ਪਾਉਣੇ।
ਆਉਂਦਾ ਬਾਈ, ਆਉਂਦਾ ਬੁੱਕਦਾ। ਪਹਿਲਾ ਗੇੜਾ ਪੂਰਾ ਹੋ ਗਿਆ, ਜਦੋਂ ਦੂਜੇ ਗੇੜੇ ਦੇਖਿਓ ਭੱਜਦਾ। ਗੱਲ ਕਰਾਂ ਇੱਥੇ ਆ ਕੇ ਟਰਬੋ ਪਾੜ ਜਾਂਦੀ ਆ ਬਾਈ। ਉਹਦੇ ਥਾਂ ਪੋਲਾ ਪਤਾ ਨਹੀਂ ਕੀ ਚੀਜ਼ ਆ, ਪਰ ਫਿਲਹਾਲ ਤਾਂ ਝੋਟਾ ਬੁੱਕਦਾ ਆਉਂਦਾ। ਦਿਖਾਉਣੇ ਆ ਤੁਹਾਨੂੰ ਕੋਲੋਂ। ਹੁਣ ਦੇਖਿਓ ਬਾਈ ਭੱਜਦਾ ਦੂਜੇ ਗੇੜੇ। ਟਰਬੋ ਗਈ ਬਾਈ, ਟਰਬੋ ਗਈ ਬਾਈ, ਟਰਬੋ ਗਈ ਬਾਈ, ਟਰਬੋ ਗਈ ਬਾਈ, ਟਰਬੋ ਗਈ ਬਾਈ। ਉਹ ਦੇਖਿਓ ਬਾਈ, ਟਰਬੋ ਗਈ ਬਾਈ, ਬਾਈ ਦੀ ਟਰਬੋ ਉੱਡ ਗਈ। ਪਹਿਲਾ ਗੇੜਾ ਪੂਰਾ ਉੱਡ ਆ ਕੇ ਬਾਈ ਮਾੜਾ ਜਿਹਾ ਰਹਿ ਗਿਆ ਸੀ, ਟਰਬੋ ਉੱਡ ਗਈ ਭਰਾਵਾ। ਦੇਖ ਬਾਈ ਅੱਗ ਕੱਢਦਾ, ਦੇਖ ਬਾਈ, ਦੇਖ ਟਰਬੋ ਪਾਉਂਦਾ ਪੜਾਕੇ। ਟਰਬੋ ਉੱਡ ਗਈ ਬਾਈ ਯਾਰ। ਦੇਖ ਬਾਈ
ਪਾਣੀ ਪਾ ਦੇਣਾ ਯਾਰ ਜਾਂ ਮਿੱਟੀ ਪਾ ਦੇ। ਪਾਣੀ ਨਹੀਂ ਉਹਦਾ ਟਰਬੋ ਤੇ।
ਦੇਖ ਅੱਗ ਨਿਕਲਦੀ ਬਾਈ ਸਲੈਂਸਰ ਚੋਂ। ਟਰਬੋ ਪਾਟ ਗਈ ਬਾਈ ਦੀ ਯਾਰ। ਟਰੈਕਟਰ ਬਹੁਤ ਸੋਹਣਾ ਆ ਰਿਹਾ ਸੀ।
ਗਿਆ ਬਾਈ। ਦੇਖਦੇ ਆ ਕੀ ਬਣਦਾ, ਲਾਊ ਗੇੜਾ ਪੂਰਾ ਕਿ ਨਾ। ਐਦੂੰ ਪਹਿਲਾਂ ਨਾ ਤਾਂ ਟਰਬੋ ਪਾੜ ਜਾਂਦੀ ਸੀ ਬਾਈ। ਬਾਕੀ ਦੇਖੋ ਕੀ ਬਣਦਾ। ਟਰੈਕਟਰ ਵਧੀਆ ਤੁਰ ਰਿਹਾ ਬਾਈ ਫਿਲਹਾਲ। ਬਾਕੀ ਦੇਖੋ, ਆ ਤੁਹਾਨੂੰ ਦਿਖਾਉਣੇ ਆ ਮੂਹਰੇ ਜਾ ਕੇ। ਦਬ ਗਿਆ, ਦਬ ਗਿਆ, ਦਬ ਗਿਆ, ਇੱਥੇ ਆ ਕੇ ਦਬਦਾ ਟਰੈਕਟਰ ਮੋੜ ਤੇ। ਇਹ ਦੇਖੋ। ਖਿੱਚਤਾ। ਦੇਖੋ ਬਾਈ, ਜੇ ਪਹਿਲਾ ਗੇੜਾ ਪੂਰਾ ਕਰਤਾ ਤਾਂ ਫਿਰ ਦੂਜਾ ਵੀ ਜਾਊ ਬੁੱਕਦਾ। ਉਰੇ ਆ ਕੇ ਟਰਬੋ ਪਾੜ ਜਾਂਦੀ ਆ ਇਹ ਵਾਰ। ਦੇਖੋ ਇਹ ਕੀ ਕੀ ਬਣਦਾ। ਗਿਆ, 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 ਕਰੂ ਕੰਮ। ਉਰੋਂ ਲੰਘ ਗਿਆ ਜੇ ਤਾਂ ਜਾਊ ਬਾਈ। ਉਰੇ ਆ ਕੇ ਟਰਬੋ ਪਾੜ ਜਾਂਦੀ ਆ ਇਹ ਵਾਰ। ਚੱਕਰ ਤੋੜ ਗਿਆ ਬਾਈ, ਚੱਕਰ ਤੋੜ ਗਿਆ, ਦੇਖੋ ਕੀ ਬਣਦਾ। ਗਿਆ ਬਾਈ, ਨਾ ਗਈ ਬਾਈ ਟਰਬੋ। ਇੰਨੇ ਥਾਂ ਜਾ ਕੇ ਕੰਮ ਕੈੜਾ ਹੋ ਜਾਂਦਾ। ਉਰੇ ਟਰੈਕਟਰ ਦੀ ਜਾਨ ਨਿਕਲ ਜਾਂਦੀ ਆ ਬਾਈ, ਇੱਥੇ ਆ ਕੇ ਟਰਬੋ ਪਾੜ ਜਾਂਦੀ ਆ। ਤੀਜਾ, ਚੌਥਾ ਟਰੈਕਟਰ ਆ ਕੇ ਰੁਕ ਗਿਆ ਇੱਥੇ ਬਾਈ। ਇੱਕ ਟਰੈਕਟਰ ਨੇ ਲਾਈ ਐ ਇਦੂੰ ਪਹਿਲਾਂ ਦੋ ਗੇੜਿਆਂ ਦੀ ਜਿਹੜੀ ਪੂਰੀ ਟਰਾਲੀ ਖਿੱਚਦੀ ਗੇੜੇ ਲਾਇਆ। ਇਹਨੂੰ ਵੀ ਜੇਸੀਬੀ ਨਾਲ ਕੱਢਦੇ ਆ ਬਾਈ ਹੁਣ। ਉਰੇ ਪਤਾ ਨਹੀਂ ਪੋਲਾ ਹੈਗਾ ਥਾਂ, ਪਤਾ ਨਹੀਂ ਕੀ ਗੱਲ ਆ। ਉਰੇ ਆ ਕੇ ਟਰੈਕਟਰ ਦੀ ਆਹ ਮੋੜ ਤੇ ਆ ਕੇ ਟਰੈਕਟਰ ਆ ਜਿਹੜਾ ਉਹ ਹੋ ਜਾਂਦਾ, ਖੜ ਜਾਂਦਾ। ਦੇਖ, ਜੇਸੀਬੀ ਨਾਲ ਕੱਢਦੇ ਇਹਨੂੰ ਵੀ। ਚੌਥਾ ਟਰੈਕਟਰ ਆ ਬਾਈ ਜਿਹੜਾ ਇੱਥੇ ਆ ਕੇ ਖੜ ਗਿਆ, ਟਰਬੋ ਪਾੜ ਗਈ ਇਹਦੀ। ਤੇ ਡਿਸਕੁਆਲੀਫਾਈ ਆ ਵੀ ਇਹ। ਜੌਨ ਡੀਅਰ ਆ ਗਿਆ ਬਾਈ, 3630 ਭਲਵਾਨ। ਦੇਖੋ ਕੀ ਬਣਦਾ। ਜੌਨ ਡੀਅਰ ਪਹਿਲਾ ਟਰੈਕਟਰ ਆਇਆ ਉੱਭੇ ਪਿੰਡ, ਪਹਿਲਾ ਗੇੜਾ, ਦੇਖੋ ਕੀ ਬਣਦਾ। ਟਰਬੋ ਚੱਲੂਗੀ ਪਹਿਲੇ ਗੇੜੇ ਕਿ ਨਾ? ਖਿੱਚਦਾ ਬਾਈ ਨੇ ਗੇੜਾ ਤਾਂ ਪੂਰਾ ਤੜਕਾ ਪਾਉਂਦਾ। ਦੇਖੋ ਬਾਈ ਜਾਂਦਾ ਬੁੱਕਦਾ।
ਦੇਖੋ ਕੀ ਬਣਦਾ ਬਾਈ। ਇਹ ਤੋਂ ਪਹਿਲਾਂ ਤਿੰਨ ਚਾਰ ਟਰੈਕਟਰਾਂ ਦੀਆਂ ਟਰਬੋ ਪਾੜ ਗਈਆਂ।
ਇਹ ਟਰੈਕਟਰ ਜਿਹੜਾ ਮੈਦਾਨ ਦੇ ਵਿੱਚ
ਦੇਖੋ, ਇਹ ਤਾਂ ਲੱਗਦਾ ਇੱਥੇ ਹੀ ਰੁਕ ਗਿਆ ਬਾਈ। ਦੇਖੋ, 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 ਚਲੋ ਝੋਟਾ ਗਿਆ, ਫੜ ਲੈ ਚੱਕਰ, ਫੜ ਲੈ ਚੱਕਰ।
ਵਿੱਚ ਆਹ ਦੇਖੋ ਸਾਹਮਣੇ ਮੈਦਾਨ ਦੇ ਵਿੱਚ
ਅਸਲ ਬਾਈ ਉੱਥੇ ਜਾ ਕੇ ਪਤਾ ਲੱਗੂ, ਉਹ ਮੋੜ ਤੇ ਜਾ ਕੇ ਜਿਹੜੀ ਟਰਬੋ ਖਰਾਬ ਹੋ ਜਾਂਦੀ ਆ।
52 ਸਿੰਘ ਆ ਮੇਰੇ ਵੀਰੋ, ਸੋਹਣੇ 52 10 ਮੈਦਾਨ ਦੇ ਵਿੱਚ ਆਉਂਦਾ ਹੋਇਆ। ਇਸ ਵੇਲੇ ਫਿਰ ਕਹਿੰਦੇ ਕਮਾਲ ਹੋਈ ਪਈ ਹੈ ਦੁਨੀਆ ਇਸ ਖੇਡ ਤੇ ਲਾਲ ਹੋਈ ਪਈ ਆ ਮੇਰੇ ਵੀਰੋ।
ਇਹ ਤਾਂ ਇਸੇ
ਇਹ ਕਹਿੰਦੇ ਪੰਜਾਬੀਆਂ ਦੀ ਨਵੀਂ ਖੇਡ ਹੈ।
ਇਹ ਗਿਆ, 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 ਖੜ ਗਿਆ, ਇਹ ਖੜ ਗਿਆ ਬਾਈ ਓਏ।
ਆਹ ਖੇਡ ਦਾ ਕਹਿੰਦੇ
ਇਹ ਤਾਂ ਬਾਈ ਯਾਰ ਇੱਥੇ ਹੀ ਖੜ ਗਿਆ ਲੱਗਦਾ, ਅੱਧਾ ਗੇੜਾ ਵੀ ਨਹੀਂ ਪੂਰਾ ਹੋਇਆ।
ਅੱਜ ਕਹਿੰਦੇ ਮਾਨਸਾ ਜ਼ਿਲ੍ਹੇ ਦੇ
ਦੇਖੋ ਕੀ ਬਣਦਾ, ਬਾਈ ਨੇ ਜ਼ੋਰ ਪੂਰਾ ਲਵਾਤਾ।
ਇੱਥੇ ਆ ਕੇ ਗੱਲ ਹੋਰ ਬਣ ਜਾਂਦੀ ਹੈ, ਇੱਥੇ ਆ ਕੇ ਗੱਲ ਹੋਰ ਬਣ ਜਾਂਦੀ ਹੈ ਮੇਰੇ ਵੀਰੋ।
ਦੇਖੋ, ਦੇਖੋ, ਦੇਖੋ ਨਾ ਗਈ ਬਾਈ ਟਰਬੋ, ਗਈ ਬਾਈ ਟਰਬੋ ਇਹਦੀ ਵੀ ਯਾਰ। ਪਤਾ ਨਹੀਂ ਟਰਾਲੀ 'ਚ ਮਿੱਟੀ ਬਾਹਲੀ ਆ, ਪਤਾ ਨਹੀਂ ਕੀ ਗੱਲ ਆ। ਚਾਰ ਟਰੈਕਟਰਾਂ ਦੀਆਂ ਟਰਬੋ ਪਾਟ ਗਈਆਂ ਬਾਈ। ਜੌਂਡੀਅਰ ਦੀ ਵੀ ਗਈ, ਇਹ ਤੋਂ ਪਹਿਲਾਂ ਸੋਨਾਲੀਕਾ ਦੀ ਗਈ, ਪਤਾ ਨਹੀਂ ਬਾਈ ਕੀ ਚੱਕਰ ਆ। ਜੇਸੀਬੀ ਨਾਲ ਫੇਰ ਬਾਹਰ ਕੱਢਣਗੇ। ਹਜੇ ਤੱਕ ਇੱਕ ਟਰੈਕਟਰ ਤੋਂ ਵੀ ਨਹੀਂ ਲੱਗਿਆ ਗੇੜਾ ਬਾਈ ਪੂਰਾ, ਦੋ ਗੇੜੇ ਜਿਹੜੇ। ਇਹਨੂੰ ਵੀ ਜੇਸੀਬੀ ਨਾਲ ਬਾਹਰ ਕੱਢਣਗੇ ਬਾਈ। ਜੌਂਡੀਅਰ ਸੀਗਾ, ਮੱਤੀ ਬਹੁਤ ਵਧੀਆ ਪਰਫਾਰਮੈਂਸ ਸੀ ਟਰੈਕਟਰ ਦੀ ਬਾਈ, ਪਰ ਇੱਥੇ ਪਤਾ ਨਹੀਂ ਗਰਾਊਂਡ 'ਚ ਕੋਈ ਉਹ ਆ, ਪਤਾ ਨਹੀਂ ਮਿੱਟੀ ਜ਼ਿਆਦਾ ਹੋਣ ਕਰਕੇ ਟਰੈਕਟਰ ਆ ਜਿਹੜੇ ਆਏ ਵਾਰ ਰੁਕ ਜਾਂਦੇ। ਦੇਖੋ ਕੀ ਹੁਣ ਤਾਂ ਡਿਸਕੁਆਲੀਫਾਈ ਹੋ ਗਿਆ, ਕੇਰਾਂ ਬਾਹਰ ਕੱਢ ਰਿਹਾ। ਟਰੈਕਟਰ 'ਚ ਬਾਈ ਜ਼ੋਰ ਬਹੁਤ ਸੀਗਾ। ਦੇਖ ਬਾਈ, ਦੇਖ ਬੋਕਦਾ ਮਿੱਟੀ ਲਾ ਰਿਹਾ ਬਾਈ ਹੁਣ, ਕਿਉਂਕਿ ਟਰੈਕਟਰ ਕੋਈ ਗੇੜਾ ਨਹੀਂ ਲਾ ਰਿਹਾ, ਸਿਰਫ ਇੱਕ ਜਾਂ ਦੋ ਟਰੈਕਟਰਾਂ ਨੇ ਗੇੜੇ ਲਾਇਆ। ਤੇ ਹੁਣ ਮਿੱਟੀ ਘੱਟ ਕਰਕੇ ਫੇਰ ਦੁਬਾਰੇ ਸ਼ੁਰੂ ਤੋਂ ਬਾਈ ਗੇੜੇ ਲਾਉਣਗੇ ਸ਼ੁਰੂ ਤੋਂ। ਜੇਸੀਬੀ ਨਾਲ ਮਿੱਟੀ ਘਟਾ ਰਹੇ ਆ, ਕਿਉਂਕਿ ਟਰੈਕਟਰਾਂ ਦੇ ਜਿਹੜੀਆਂ ਟਰਬੋ ਖਾਸੀਆਂ ਪਾਟ ਗਈਆਂ ਤੇ ਗੇੜਾ ਕਿਸੇ ਤੋਂ ਲੱਗਿਆ ਨਹੀਂ।
ਨੁਕਸਾਨ ਨਾ ਹੋਵੇ।
ਲਓ ਬਾਈ, ਟਰਾਲੀ ਦੁਬਾਰੇ ਸਟਾਰਟ ਕਰੀ ਆ ਮਿੱਟੀ ਘਟਾ ਕੇ, ਦੇਖੋ ਕੀ ਬਣਦਾ। ਪਹਿਲਾਂ ਤਾਂ ਟਰੈਕਟਰ ਚੱਲੇ ਨਹੀਂ ਬਾਈ, ਤੇ ਹੁਣ ਜਾਂਦਾ ਟਰੈਕਟਰ ਭੱਜਿਆ। ਦੇਖੋ ਦੋ ਗੇੜੇ ਜਿਹੜੇ ਪੂਰੇ ਕਰਨਗੇ ਕਿ ਨਾ।
ਘਰਨਾਟ ਗਰੁੱਪ ਦੇ ਬੈਨਰ ਹੇਠ ਖੇਡ ਰਿਹਾ। ਜੱਗਾ ਜੀ, ਉਰੇ ਆ ਜਾਓ ਮੇਰੇ ਕੋਲ।
ਦੇਖੋ ਬਾਈ, ਹੁਣ ਹੋਊ ਮੈਚ ਪੂਰਾ।
ਅਮਰੀਕ ਸੱਤੀ ਦੀ ਬਾਈ ਪਹੁੰਚੂਗਾ।
ਪਹਿਲਾਂ ਤਾਂ ਟਰੈਕਟਰ ਜਿਹੜੇ ਖੜੀ ਗਏ ਰਾਹ 'ਚ।
ਓਕੇ ਜੀ, ਧੰਨਵਾਦ ਆ ਤੁਹਾਡਾ, ਤੁਸੀਂ ਮੈਨੂੰ ਮਿਲਣ ਦੇ ਲਈ ਗਰਾਊਂਡ ਦੇ ਵਿੱਚ ਪਹੁੰਚੇ, ਬਹੁਤ ਬਹੁਤ ਧੰਨਵਾਦ ਆ।
ਜਾਂਦਾ ਨਾ ਬਾਈ ਜੀਟੀ ਰੋਡ ਵਾਂਗੂ,
ਇਹ ਕਹਿੰਦੇ ਭੂਰੇ ਕੁੱਬੇ ਪਿੰਡ ਵਾਲਾ ਮਨੀ ਆ ਮੇਰੇ ਵੀਰੋ, ਜਿਹਦੀ ਯਾਰੀ ਮੀਟ ਦੇ ਨਾਲ ਆ।
ਜੀਟੀ ਰੋਡ ਵਾਂਗੂ ਭੱਜਦਾ ਬਾਈ ਟਰੈਕਟਰ, ਜਿਵੇਂ ਰੋਡ ਤੇ ਜਾਂਦਾ ਹੁੰਦਾ।
ਉਹ ਕੰਮ ਕਰਨਾ ਮਨੀ, ਫਿਰ ਆ ਗਿਆ ਕੰਮ। ਮਨੀ ਮਨੀ ਭੂਰੇ ਵਾਲੇ ਉਹੀ ਕੰਮ ਕਰਨਾ ਫਿਰ।
ਆ ਜਾਓ ਬਾਈ, ਮੂਹਰੇ ਜਾ ਕੇ ਦਿਖਾਉਣੇ ਆ ਤੁਹਾਨੂੰ। ਦੇਖੋ ਬਾਈ, ਉਰੇ ਆ ਕੇ ਪਤਾ ਲੱਗਦਾ ਅਸਲ ਟਰੈਕਟਰ। ਉਰੇ ਟਰਬੋ ਪਾਟ ਗਈ ਸੀ ਪਹਿਲਾਂ ਵੀ, ਹੁਣ ਮਿੱਟੀ ਘਟਾਈ ਆ, ਬਾਕੀ ਪਤਾ ਲੱਗੂ। ਪਰ ਹੁਣ ਤਾਂ ਮਿੱਟੀ, ਹੁਣ ਤਾਂ ਜਾਂਦਾ ਬਾਈ ਬੁੱਕਦਾ,
ਬੱਚਿਆਂ ਦੇ ਰਹਿੰਦੇ ਬਿਲਕੁਲ ਸਲਾਮ ਮਾਰ ਕਹਿੰਦਾ।
ਜਾਂਦਾ ਬਾਈ ਬੁੱਕਦਾ।
ਹੁਣ ਦੇਖੋ ਦੋਸਤੋ, ਵਧੀਆ ਗੱਡੀ ਦੇ ਵਿੱਚ ਅੱਗੇ ਵੱਲ ਜਾ ਰਹੇ ਨੇ। ਬੱਲੇ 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 ਜੱਗਿਆ,
ਹੁਣ ਬਾਈ ਦੂਜਾ ਗੇੜਾ ਲੱਗਣਾ।
ਇਸ ਵੇਲੇ ਮੇਰੇ ਵੀਰੋ ਮੁੰਡਾ ਕਰਦਾ ਹੋਇਆ ਕਮਾਲ ਹੈ, ਲੱਗਦਾ ਹੋਇਆ ਜ਼ੋਰ।
ਹੁਣ ਬਾਈ ਦੂਜਾ ਗੇੜਾ ਦੇਖੋ, ਹੁਣ ਟਰੈਕਟਰ ਜਾਂਦਾ ਟਾਪ 'ਚ ਜਾਂਦਾ ਬਾਈ, ਟਾਪ 'ਚ,
ਕਹਿੰਦੇ ਹੋਰ ਫੜ ਲਈਆਂ ਨੇ, ਉਧਰ ਲੱਤ ਕਾਲੇ ਲੱਗਣਗੀਆਂ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਹੋਈ ਪਈ ਆ ਕਮਾਲ ਕਿ
ਟਾਪ 'ਚ ਜਾਂਦਾ ਬਾਈ ਹੁਣ ਦੂਜੇ ਗੇੜੇ।
ਟਰਾਲੀ ਖਿੱਚ ਮੈਚਾਂ ਤੇ
ਪਿੰਡ ਉੱਭੇ ਜਾ ਬਾਈ ਟਰਾਲੀ ਖਿੱਚ ਮੁਕਾਬਲਾ। ਤੇ ਹੁਣ ਦੁਬਾਰੇ ਸ਼ੁਰੂ ਕਰਿਆ ਮੈਚ। ਤੇ ਪਹਿਲਾਂ ਜਿਹੜਾ ਟਰਾਲੀ ਜ਼ਿਆਦਾ ਭਰੀ ਹੋਈ ਸੀਗੀ, ਟਰੈਕਟਰ ਨੇ ਗੇੜਾ ਨਹੀਂ ਦਿੱਤਾ ਕਿਸੇ ਨੇ। ਦੇਖੋ ਕਿੰਨੇ ਟਾਈਮ ਚਲਾਉਂਦਾ ਬਾਈ।
ਓਏ ਇੰਡੋ ਫਾਰਮ ਵਾਲੀ ਆਉਂਦਾ, ਇੰਡੋ ਫਾਰਮ ਯੂਪੀ ਦੇ ਬੱਬੂ ਦੇ ਤਿਆਰ ਕਰ ਰਿਹਾ, ਪਰ ਅੱਜ ਕਹਿੰਦੇ ਆਹ ਇੰਡੋ ਫਾਰਮ ਨੂੰ ਟਰਾਲੀ ਤਿਆਰ ਕਰੀ ਜਾਂਦੀ ਆ। ਦੋਹੇ ਵਾਲਿਆ, ਆਹ ਇੰਡੋ ਫਾਰਮ ਨੂੰ ਟਰਾਲੀ ਤਿਆਰ ਕਰੀ ਜਾਂਦੀ ਆ। ਇਹਦਾ ਹਰਵਾ ਪਿੰਡ ਆ। ਇਹ ਕਹਿੰਦੇ ਫਤਿਹਾਬਾਦ ਜ਼ਿਲ੍ਹੇ ਦੇ ਕਹਿੰਦੇ ਰਤੀਏ ਦੇ ਲਾਗੇ ਕਰਕੇ ਉੱਥੋਂ ਪੁੱਜਿਆ। ਇਹ ਮਹਿੰਦਰ ਸਿੰਘ ਦਾ ਮੁੰਡਾ, ਇਹ ਮਹਿੰਦਰ ਸਿੰਘ ਦਾ ਮੁੰਡਾ
ਦੇਖੋ ਬਾਈ, ਦੇਖਦੇ ਆ ਕਿੰਨੇ ਮਿੰਟਾਂ ਚ ਲਾਉਂਦਾ ਬਾਈ ਦੋ ਗੇੜੇ ਬਾਈ। ਬੁੱਕਦਾ ਆਉਂਦਾ ਬੁੱਕਦਾ। ਦੇਖੋ ਬਾਈ, ਦੇਖ ਬਾਈ, ਟਾਪ ਚ ਆਉਂਦਾ, ਟਾਪ ਚ ਗਿਆ ਬਾਈ, ਗਿਆ। ਦੇਖ
ਗੱਗੀ ਸੰਗਤਪੁਰੀਆ ਮੰਗਲ 735 ਗੱਗੀ ਝਲੇਮਾ ਪ੍ਰਵਿੰਦਰ ਜੇੜੀ ਇਹ ਬੜੀ ਦਾ ਆਏ ਟਰੈਕ ਬੰਟਰ ਬਾਈ। ਇੱਕ ਮਿੰਟ ਵੀਰੇ, ਇੱਕ ਮਿੰਟ।
ਕਰਨਾਟਕ ਗਰੁੱਪ ਦਾ ਟਰੈਕਟਰ ਆ ਬਾਈ।
ਦਰਸ਼ਕੋ ਜੀ, ਇੱਕ ਵਾਰੀ ਸਵਾਦ ਆਇਆ, ਵਧੀਆ ਤਾੜੀ ਮਾਰੋ ਯਾਰ ਸਾਰੇ ਜਾਣੇ। ਆਹ ਨਾ ਦੇਖ ਕੇ ਵੀ ਸਵਾਦ ਆ ਗਿਆ।
2 ਮਿੰਟ 34 ਸੈਕਿੰਡ ਚਲਾਈ ਆ ਬਾਈ, ਦੋ ਗੇੜੇ ਆ ਟਰੈਕਟਰ ਨੇ। ਠੀਕ ਆ ਬਾਈ, 2 ਮਿੰਟ 34 ਸੈਕਿੰਡ ਚਲਾਇਆ ਬਾਈ, ਦੋ ਗੇੜੇ ਟਰੈਕਟਰ ਨੇ। ਤੇ ਅੱਗੇ ਅੱਗੇ ਹੋਰ ਦਿਖਾਵਾਂਗੇ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਛੱਡ ਵੀ ਦਿੱਤਾ, ਪਤਾ ਹੀ ਨਹੀਂ ਲੱਗਦਾ। ਦੇਖੋ ਬਾਈ, ਸਟੈਂਡਰ 275 ਦੂਜਾ ਟਰੈਕਟਰ ਸਟਾਰਟ ਆ ਬਾਈ। ਮਿੱਟੀ ਘੱਟ ਕਰਕੇ ਦੇਖੋ, ਜੀਟੀ ਰੋਡ ਵਾਂਗੂ ਜਾਂਦਾ ਬਾਈ, ਜੀਟੀ ਰੋਡ ਵਾਂਗੂ। ਦੇਖ ਸਕਦੇ ਹੋ ਤੁਸੀਂ, ਦੇਖੋ ਬਾਈ,
ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ।
ਜਾਂਦਾ ਨਾ ਜਿਵੇਂ ਫਾਰਚੂਨਰ ਜਾਂਦੀ ਹੁੰਦੀ ਹੈ ਜੀਟੀ ਰੋਡ ਤੇ,
ਮੁੰਡਾ ਕਹਿੰਦਾ, ਬਾਪੂ ਕਹਿੰਦਾ ਕਰਨੀ ਸਾਡੇ ਦੇ ਪੁੱਤਰਾ, ਹਾਲਾਤ ਹਲੇ
ਟਰੈਕਟਰ ਨਹੀਂ ਜਹਾਜ਼ ਹੀ ਆ। ਆਉਂਦਾ ਬਾਈ ਆਉਂਦਾ, ਪਹਿਲਾ ਗੇੜਾ ਉਰੇ ਪੂਰਾ ਹੋਣਾ, ਪਹਿਲਾ ਗੇੜਾ।
ਮੁੰਡਾ ਕਹਿੰਦਾ
ਦੋ ਗੇੜੇ ਲਾਉਣਗੇ, ਦੂਜਾ ਗੇੜਾ ਇੱਥੇ ਦੁਬਾਰਾ ਸਟਾਰਟ ਹੋਊਗਾ। ਤੇ ਆਹ ਕਲੀ ਕੋਲੇ ਪਹਿਲਾ ਗੇੜਾ ਪੂਰਾ ਹੋਊ ਜੀ। ਦੇਖੋ ਗਰਦ ਉੱਠਦੀ ਬਾਈ। ਉਰੇ ਦੂਜਾ ਗੇੜਾ ਲੱਗ ਗਿਆ ਬਾਈ ਸਟਾਰਟ। ਦੇਖ ਬਾਈ, ਟਾਪ ਪਾਤਾ ਬਾਈ ਨੇ, ਟਾਪ ਜਾਂਦਾ ਨਾ ਬੁੱਕਦਾ, ਧੂੜ ਦੇਖੋ ਉੱਠਦੀ। ਲੋਕ ਫੇਰ ਵੀ ਬਾਈ ਖੜੇ ਆ ਸਵਾਦ ਦੇ ਮਾਰੇ, ਸਵਾਦ ਆ ਇਹ ਸਵਾਦ, ਲੋਕ ਸਵਾਦ ਲੈ ਰਹੇ ਆ ਬਾਈ ਟਰਾਲੀ ਖਿੱਚ ਮੁਕਾਬਲੇ ਦਾ। ਪਿੰਡ ਉੱਭੇ ਟਿੱਬਿਆਂ 'ਚ ਰੇਤਾ ਉੱਠਦਾ ਫਿਰਦਾ ਬਾਈ। ਦੇਖਦੇ ਇਹਦਾ ਕਿੰਨਾ ਟਾਈਮ ਹੁੰਦਾ, ਛਾਲਾਂ ਮਾਰਦਾ ਜਾਂਦਾ ਝੋਟਾ। ਦੇਖੋ ਬਾਈ, ਦੂਜਾ ਗੇੜਾ ਟਰੈਕਟਰ ਦਾ, ਦੂਜਾ ਗੇੜਾ ਬਾਈ, ਟ੍ਰੇਨ ਵਾਂਗੂ ਭੱਜਦਾ ਟਰੈਕਟਰ, ਟ੍ਰੇਨ ਵਾਂਗੂ। ਦੇਖੋ ਬਾਈ, ਦੇਖਦੇ ਆ ਕਿੰਨੇ ਮਿੰਟਾਂ ਚ ਲਾਊ ਬਾਈ, ਕਿੰਨੇ ਮਿੰਟਾਂ ਚ ਲਾਊਗਾ। ਉਰੇ ਆ ਕੇ ਦੂਜਾ ਗੇੜਾ ਮੁੱਕਣਾ, ਉਰੇ ਆ ਕੇ ਇੱਥੋਂ ਨਿਕਲਣਾ ਬਾਈ ਬਾਹਰ। ਦੂਜਾ ਗੇੜਾ ਦੇਖੋ ਕਿੰਨੇ ਮਿੰਟਾਂ ਚ ਲਾਊ। ਆ ਗਿਆ ਬਾਈ, ਆ ਗਿਆ। ਉਹ ਦੇਖ, ਦੂਜਾ ਗੇੜਾ ਪੂਰਾ ਹੋ ਗਿਆ ਬਾਈ। ਦੇਖੋ ਮਿੱਟੀ ਉੱਡਦੀ, ਦੇਖੋ ਝੋਟੇ ਦੀ। ਦੇਖੋ ਟਾਈਮ ਦੱਸਦੇ ਆ ਬਾਈ ਕਿੰਨਾ ਵੱਜਦੇ ਆ ਟਰੈਕਟਰ ਦਾ,
ਬਾਈ ਨੂੰ ਕਹੋ ਜੀ ਇੱਧਰ ਇੱਧਰ।
ਟਾਈਮ ਦੱਸਦੇ ਆ ਬਾਈ ਕਿੰਨਾ।
2 ਮਿੰਟ 31 ਸੈਕਿੰਡ 'ਚ ਆਇਆ ਬਾਈ। 2 ਮਿੰਟ 31 ਸੈਕਿੰਡ ਦੇ ਵਿੱਚ ਟਰੈਕਟਰ ਨੇ ਦੋ ਗੇੜੇ ਪੂਰੇ ਕਰਤੇ। ਬਹੁਤ ਵਧੀਆ ਪਰਫਾਰਮੈਂਸ ਸੀ ਬਾਈ। ਬਾਈ ਆ ਮੁਕਾਬਲਾ ਖੇਡੂਗਾ 735 ਸਵਰਾਜ, ਪੁਰਾਣੇ ਮਾਡਲਾਂ 'ਚ ਬਾਈ ਨੇ ਪੂਰੇ ਚਿੱਬ ਕੱਢੇ ਪਿਆ, ਮੋਡੀਫਾਈ ਕਰਾਈ ਫਿਰਦਾ। ਤੇ ਦੇਖਦੇ ਆ ਕੀ ਕਰੂਗਾ ਗੱਲਬਾਤ। ਟਰਬੋ ਟਰਬੋ ਸਾਰੀਆਂ ਪਾਈਪਾਂ ਪੂਪਾਂ ਪੂਰੀਆਂ ਲਾਈਆਂ ਹੋਈਆਂ ਤੇ ਰੌਲਾ ਪੈ ਜਾਣਾ ਫੇਰ ਤਾਂ ਬਾਈ ਜੇ ਟਰੈਕਟਰ ਨੇ ਕਰਤਾ ਕੁਛ। ਤੇ ਮੋਡੀਫਾਈ ਕਰਿਆ ਬਾਈ ਦਾ 735 ਸਵਰਾਜ। ਕਿਹੜਾ ਕਿਹੜਾ ਫੈਨ ਆ ਬਾਈ, ਦੱਸਿਓ ਕਮੈਂਟ ਕਰਕੇ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਬਾਈ। ਅੱਗੇ ਦਿਖਾਉਣੇ ਆ ਤੁਹਾਨੂੰ ਇਹ ਟਰੈਕਟਰ ਦਾ ਜਿਹੜਾ ਗੇੜਾ ਕਿੰਨੇ ਮਿੰਟਾਂ ਚ ਲੱਗਾ। ਲਓ ਵੀ ਮਿੱਤਰੋ, ਆ ਗਿਆ 735 ਤੇ ਇਹਨੇ ਗੱਲਾਂ ਕਰਾਉਣੀਆਂ ਬਾਈ, ਬਾਕੀ ਪਤਾ ਲੱਗੂ। ਨਵਾਂ ਜਿਹਾ ਮੁੰਡਾ, 735 ਸਵਰਾਜ ਟਰੈਕਟਰ ਬਾਈ ਨੇ ਮੋਡੀਫਾਈ ਕਰਾ ਕੇ ਲਿਆਤਾ ਹੋਇਆ। ਲੋਕ ਸਾਰੇ ਅੱਖਾਂ ਟੱਡ ਟੱਡ ਦੇਖ ਰਹੇ ਆ ਟਰੈਕਟਰ ਕੰਨੀ ਵੀ ਕੀ ਕਰੂ ਇਹ ਟਰੈਕਟਰ, ਕੀ ਕਰੂ।
ਜਾਂ ਪਹਿਲਾ ਮੇਲਾ ਖੇਡਿਆ?
ਪਹਿਲਾ ਮੇਲਾ ਬਾਈ ਦਾ, ਕਹਿੰਦਾ ਪਹਿਲੀ ਵਾਰ ਟਰੈਕਟਰ ਤਿਆਰ ਕਰਾ ਕੇ ਪਹਿਲਾ ਮੇਲਾ ਲਾਇਆ ਪਿੰਡ ਉੱਭੇ। ਦੇਖੋ ਕੀ ਬਣਦਾ ਬਾਈ। ਹੌਸਲਾ ਬਹੁਤ ਹੁੰਦਾ ਬਾਈ, ਪਹਿਲੀ ਵਾਰ ਗਰਾਊਂਡ 'ਚ ਆਉਣਾ ਬਾਈ, ਗੱਲਾਂ ਕਰਨੀਆਂ ਬਾਹਰ। ਦੇਖੋ ਬਾਈ, ਟਰੈਕਟਰ ਸਵਰਾਜ 735 ਨਾਲ ਗੱਲਾਂ ਹੋਣੀਆਂ ਹੁਣ। ਦੇਖੋ ਬਾਈ, ਖਿੱਚ ਲਿਆ, ਖਿੱਚ ਲਿਆ, ਫੜ ਲਿਆ ਮੋਸ਼ਨ, ਫੜ ਲਿਆ, ਤੁਰ ਪਿਆ, ਤੁਰ ਪਿਆ। ਦੇਖੋ ਕੀ ਬਣਦਾ। ਗਿਆ, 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 ਗਿਆ।
ਚੱਲ ਰਿਹਾ।
ਕੀ ਹੋ ਗਿਆ ਭਰਾਵਾ?
ਹੁਣ ਤਾਂ ਲੋਡ ਵੀ ਘਟਾਤਾ।
ਬਾਈ ਓਏ, ਕੰਮ ਰਹਿ ਗਿਆ ਬਾਈ, ਕੰਮ ਰਹਿ ਗਿਆ ਬਾਈ।
ਇਹ ਟਰਾਲੀ ਨਹੀਂ ਨਿੱਤ ਕਿਸੇ ਚੱਕਣ ਲੱਗ ਜਾਂਦੀ ਆ।
ਕੰਮ ਰਹਿ ਗਿਆ ਬਾਈ। ਕੰਮ ਰਹਿ ਗਿਆ ਬਾਈ, ਕੰਮ ਰਹਿ ਗਿਆ ਬਾਈ। ਚੱਲ ਕੋਈ ਗੱਲ ਨਹੀਂ ਭਰਾ, ਹੌਸਲਾ ਬਹੁਤ ਆ ਬਾਈ ਦਾ। ਪਹਿਲੀ ਵਾਰ ਬਾਈ ਨੇ ਮੁਕਾਬਲਾ ਖੇਡਿਆ ਬਾਈ, ਪਹਿਲੀ ਵਾਰ, ਪਹਿਲਾ ਮੁਕਾਬਲਾ ਬਾਈ। ਦੇਖੋ, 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 ਦੇਖੋ। ਚੱਲੂ, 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 ਚੱਲੂ। ਉਹ ਦੇਖੀ, ਚੱਕ ਗਿਆ ਸਾਲ ਝੋਟਾ। ਚੱਲ, ਚੱਲ, ਚੱਲ। ਲੋਕ ਚੀਕਾਂ ਮਾਰਦੇ ਆ ਟਰੈਕਟਰ ਨੂੰ ਦੇਖ ਕੇ ਬਾਈ। ਉਮੀਦ ਆ ਬਾਈ ਟਰੈਕਟਰ ਸਵਰਾਜ 735 ਤੇ ਬਾਈ ਕਿਸੇ ਗੱਲ ਤੇ ਲਿਆਇਆ। ਦੇਖੋ ਕੀ ਬਣਦਾ ਬਾਈ, ਦੇਖੋ। ਬਣ ਗਿਆ ਮੋਸ਼ਨ, ਬਣ ਗਿਆ ਇੱਕ ਵਾਰ ਤਾਂ। ਨਾ, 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 ਲੀਹਾ ਪਾਟ ਗਿਆ ਬਾਈ, ਲੀਹਾ ਪਾਟ ਗਿਆ। ਨਾ ਬਾਈ ਓਏ, ਹੁਣ ਤਾਂ ਕੰਮ ਟੇਢਾ ਹੋ ਗਿਆ ਭਰਾਵਾ, ਕੰਮ ਟੇਢਾ ਹੋ ਗਿਆ ਬਾਈ।
ਚਲੋ ਕੋਈ ਗੱਲ ਨਹੀਂ, ਭਰਾ ਨੂੰ ਹੌਸਲਾ ਬਹੁਤ ਆ
ਟਰੈਕਟਰ ਮੋਡੀਫਾਈ
ਬਾਈ ਦਾ, ਜ਼ੋਰ ਬਹੁਤ ਲੱਗ ਗਿਆ, ਜੀਸੀਬੀ ਨਾਲ ਕੱਢਣਗੇ ਬਾਈ।
ਵਿਸ਼ੇਸ਼ ਤੌਰ ਤੇ ਪੁੱਜੇ ਆ। ਭਾਨੇ ਸਿੱਧੂ ਨੂੰ ਜਿਹੜਾ 911 ਦਿੱਤਾ, ਉਹ ਵੀ ਕਹਿੰਦੇ ਇਹਨਾਂ ਤੋਂ ਤਿਆਰ ਹੋ ਕੇ ਗਿਆ ਸੀਗਾ। ਕਿਸੇ ਵੀ ਵੀਰ ਨੇ ਟਰੈਕਟਰ ਦੀ ਮੋਡੀਫਿਕੇਸ਼ਨ ਕਰਵਾਉਣੀ ਆ,
ਜੀਸੀਬੀ ਲਿਆਏ ਬਾਈ, ਹੁਣ ਬਾਹਰ ਕੱਢਣਗੇ। ਟਰੈਕਟਰ ਡਿਸਕੁਆਲੀਫਾਈ ਹੋ ਗਿਆ।
ਟਰੈਕਟਰ ਮੋਡੀਫਾਈ
ਪਹਿਲੀ ਵਾਰ ਸੀ ਬਾਈ ਦਾ ਬਾਈ, ਫਸਟ ਐਕਸਪੀਰੀਅੰਸ ਸੀ। ਚਲੋ ਹੌਲੀ ਹੌਲੀ ਸਿੱਖਦਾ ਬੰਦਾ, ਕੋਈ ਗੱਲ ਨਹੀਂ।
ਨੰਬਰ ਸਾਹਮਣੇ ਪੋਸਟਰ ਦੇ ਉੱਤੇ ਆ, ਤੁਸੀਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ।
ਕੱਢ ਰਿਹਾ ਬਾਹਰ ਬਾਈ ਟਰੈਕਟਰ, ਦੇਖੋ ਕੀ ਬਣਦਾ। ਚੱਲ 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 ਚੱਲ। ਜੀਸੀਬੀ ਆਈ। ਗਿਆ, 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 ਗਿਆ ਝੋਟਾ। ਗੇੜਾ ਪੂਰਾ ਕਰੂ। ਚਲੋ ਹੌਲੀ ਹੌਲੀ ਹਿਸਾਬ ਆਉਂਦਾ ਬਾਈ, ਪਹਿਲਾ ਐਕਸਪੀਰੀਅੰਸ ਸੀ ਬਾਈ ਦਾ। ਚਲੋ ਕੋਈ ਗੱਲ ਨਹੀਂ, ਇੱਕ ਦਿਨ ਤਾਂ।